ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਸਾਰਿਆਂ ਨੂੰ। ਅੱਜ ਦੇ ਬਲੌਗ ਦੀ ਕਰਦੇ ਹਾਂ ਸ਼ੁਰੂਆਤ। ਹੁਣ ਦਸਤਾਰ ਬੰਨੂਗਾ, ਮੈਂ ਕਿਹਾ ਚੱਲ ਇੱਕ ਅੱਧੀ ਰੀਲ ਐਂ ਪਾ ਦਈਏ। ਤੇ ਹੋ ਠੀਕ ਹੋ? ਤੇ ਬਾਕੀ ਤੁਹਾਨੂੰ ਅੱਗੇ ਦਿਖਾਉਣੇ ਆ, ਜੁੜੇ ਰਹੋ ਚਾਚੇ ਨਾਲ ਤੇ ਲੁੱਕ ਦੱਸਿਓ ਚਾਚੇ ਦੀ ਕਹੀ ਜੀ ਲੱਗੀ, ਕਿ ਦਸਤਾਰ ਵਾਲੀ ਵਧੀਆ ਹੈ ਕਿ ਆਹ ਵਧੀਆ ਹੈ, ਉਹ ਜਰੂਰ ਦੱਸਿਓ। ਹਾਂਜੀ, ਚੱਲਦੇ ਹਾਂ ਹੁਣ ਪਟਿਆਲੇ ਨੂੰ ਤੇ ਦਿਖਾਉਣੇ ਆ ਤੁਹਾਨੂੰ ਅੱਗੇ ਜਾ ਕੇ, ਜੁੜੇ ਰਹੋ ਨਾਲ ਤੇ ਦੱਸਿਓ ਚਾਚੇ ਦੀ ਲੁੱਕ ਕਿਹੋ ਜੀ ਲੱਗੀ, ਕਿ ਜਿਹੜੀਆਂ ਅੱਜ ਰੀਲਾਂ ਪਾਈਆਂ ਨੇ ਕਿ ਬਿਨਾਂ ਦਸਤਾਰ ਤੋਂ ਵਧੀਆ ਹੈ ਕਿ ਐ ਵਧੀਆ ਹੈ। ਠੀਕ ਆ, ਹੋਰ ਲਵ you ਤੁਹਾਨੂੰ ਸਾਰਿਆਂ ਨੂੰ ਤੇ ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਆ ਪਟਿਆਲੇ ਦਾ ਮਾਹੌਲ ਚਾਲ, ਜੁੜੇ ਰਹੋ। ਚੱਲਦੇ ਆ ਹੁਣ, ਕੋਈ ਸਮਾਨ ਜਿਹਾ ਰਹਿ ਗਿਆ ਸੀ ਉਹ ਚੱਕਣ ਆਇਆ ਸੀ ਅੰਦਰ, ਚਲੋ ਗਾਹਾਂ ਦਿਖਾਉਣੇ ਆ ਤੁਹਾਨੂੰ। ਹਾਂਜੀ, ਗੱਡੀ ਕੱਢ ਲਈ ਬਾਹਰ, ਚੱਲਦੇ ਆ ਹੁਣ ਪਟਿਆਲੇ ਨੂੰ, ਤੁਹਾਨੂੰ ਦਿਖਾਉਣੇ ਆ ਅੱਗੇ ਜਾ ਕੇ। ਜਾ ਰਹੇ ਹਾਂ ਪਟਿਆਲੇ ਨੂੰ, ਦਿਖਾਉਣੇ ਆ ਤੁਹਾਨੂੰ। ਤੇ ਬਹੁਤ ਚਿਰਾਂ ਬਾਅਦ ਭਤੀਜਿਓ ਯਾਰ ਕਲੀਨ ਸ਼ੇਪ ਹੁੰਦਾ ਸੀ, ਮਤਲਬ ਜ਼ਿਆਦਾ ਐਨਕਾਂ ਬਥੇਰੀਆਂ ਲਾਈਆਂ ਨੇ, ਤਿੰਨ ਚਾਰ ਲੱਖ ਦੀਆਂ ਤਾਂ ਐਨਕਾਂ ਮੈਂ ਖੋਤੀਆਂ ਹੋਣਗੀਆਂ, ਠੀਕ ਆ ਨਾ। ਪਤਾ ਏ ਤੁਹਾਨੂੰ ਫੋਟੋਆਂ 'ਚ ਦਿਖਦੇ ਹੋਣਗੇ ਬ੍ਰਾਂਡ, ਰੇਬਨ ਤੋਂ ਸ਼ੁਰੂ ਕੀਤਾ ਸੀ, ਬ੍ਰਾਂਡ ਕੋਈ ਛੱਡਿਆ ਹੀ ਨਹੀਂ ਹੈਗਾ, ਠੀਕ ਆ ਨਾ। ਹੁਣ ਫਿਰ ਚਲੋ ਕਹਿੰਦੇ ਲਾਇਆ ਕਰੋ, ਮੈਂ ਕਿਹਾ ਕੋਈ ਗੱਲ ਨਹੀਂ, ਇਸ ਕਰਕੇ ਲਾ ਲੀਆਂ, ਪਰ ਲੱਗਦਾ ਉੱਪਰਾ ਉੱਪਰਾ ਜਾਏ। ਜਾ ਰਹੇ ਹਾਂ ਰਸਤੇ 'ਚ ਤਾਂ ਪਟਿਆਲੇ, ਅੱਗੇ ਜਾ ਕੇ ਦਿਖਾਉਣੇ ਆ ਤੁਹਾਨੂੰ। ਹਾਂਜੀ, ਦਾਣਾ ਮੰਡੀ ਪਟਿਆਲੇ ਆ ਗਿਆ, ਹਜੇ ਆਪਣੀ ਮੱਕੀ ਵਿਕੀ ਨਹੀਂ ਹੈਗੀ, ਦੇਖਦੇ ਆ ਜਾ ਕੇ ਫੋਲੀ ਵੀ ਹੈ ਕਿ ਕਿਆ ਕਰਿਆ ਪਿਆ। ਹਾਂਜੀ, ਮੰਡੀ 'ਚ ਆਇਆ, ਭਰਨ ਲੱਗੇ ਪਏ ਨੇ ਦੂਏ ਲੋਟ, ਬਾਰਿਸ਼ ਆਉਣ ਦੀ ਫੇਰ ਸੰਭਾਵਨਾ ਹੈ ਅੱਜ। ਬਾਕੀ ਉਹ ਮਗਰ ਪਈਆਂ ਨੇ ਢੇਰੀਆਂ ਬਣਾਈਆਂ ਵੀ ਨੇ ਛੋਟੀ ਛੋਟੀਆਂ, ਬਾਕੀ ਦੇਖਦੇ ਆ ਤੁਹਾਨੂੰ, ਜੁੜੇ ਲੈ ਜੁੜੇ ਰਹੋ, ਗਾਹਾਂ ਦਿਖਾਉਣੇ ਆ ਤੁਹਾਨੂੰ। ਗਾਹਾਂ ਚੱਲਦੇ ਆ, ਅੱਜ ਮੂਵੀ ਮਾਵੀ ਦੇਖਦੇ ਆ ਤੇ ਘੁੰਮਦੇ ਫਿਰਦੇ ਆ। ਉਹ ਠੀਕ ਹੋ? ਹਾਂ ਜੀ, ਮੰਡੀ 'ਚ ਆਇਆ ਪਿਆ ਪਟਿਆਲੇ, ਭਰਾ ਰਿਹਾ ਏ ਸੇਠ, ਤੇ ਇੱਥੇ ਵੀ ਬੱਦਲਵਾਈ ਪੂਰੀ ਹੋਈ ਵੀ ਆ। ਬਾਕੀ ਤੁਹਾਨੂੰ ਗਾਹਾਂ ਅੱਗੇ ਜਾ ਕੇ ਦਿਖਾਉਣਾ ਹੋਰ। ਤੇ ਆ ਤਾਂ ਭਰਤੀ ਤੇ ਉੱਧਰ ਹੁਣ ਦੂਏ ਪਾਸੇ ਪਈਆਂ ਨੇ, ਉਹ ਵੀ ਭਰਨ ਲੱਗੇ ਨੇ। ਲੱਗ ਗਿਆ ਮੀਂਹ ਪੈਣ ਇੱਥੇ ਵੀ, ਹਜੇ ਪੰਤਾਲੀ ਕੁ ਕੱਟੇ ਭਰੇ ਗਏ ਨੇ, ਉਹ ਤਾਂ ਨਹੀਂ ਮੈਨੂੰ ਲੱਗਦਾ ਭਰੇ ਜਾਂਦੇ ਆ। ਮੀਂਹ ਪੈ ਕੇ ਹਟ ਗਿਆ ਇੱਥੇ ਤਾਂ ਪਟਿਆਲੇ। ਦੇਖੋ ਹਰਿਆਲੀ ਕਿੰਨੀ ਸੋਹਣੀ ਲੱਗਦੀ ਆ, ਘੈਂਟ ਲੱਗਦੀ ਆ ਯਾਰ। ਦੱਸੋ ਪਟਿਆਲੇ ਵਾਲਿਓ, ਆਹ ਫਾਟਕ ਨੂੰ ਕੌਣ ਕੌਣ ਲੰਘਿਆ ਏ? ਮੈਂ ਤਾਂ ਬਹੁਤ ਲੰਘਿਆ ਯਾਰ, ਇੱਧਰ ਘੁੰਮਿਆ ਵੀ ਬਹੁਤ ਆ। ਬਹੁਤ ਚਾਚੇ ਦੀਆਂ ਤੁਹਾਡੇ ਦੀਆਂ ਮੈਂਬਰੀਆਂ ਜੁੜੀਆਂ ਵੀਆਂ ਨੇ ਇੱਧਰ ਯਾਰ। ਹੋਰ ਦੱਸੋ ਠੀਕ ਹੋ? ਦੇਖ ਲਓ ਰੱਬ ਦੇ ਰੰਗ, ਉੱਥੇ ਦਾਣਾ ਮੰਡੀ ਮੀਂਹ ਪੈ ਰਿਹਾ ਸੀ, ਇੱਧਰ ਹੈ ਨਹੀਂ ਆ ਬਾਰਾਂਦਰੀ ਸਾਈਡ, ਇੱਧਰ ਦੇਖੋ ਇੱਥੇ ਧੁੱਪ ਨਿਕਲੀ ਪਈ ਆ। ਆਹੀਂ ਕਹਿੰਦੇ ਨੇ ਵੱਟ ਨਾਲ ਵੱਟ ਛੱਡ ਜਾਂਦਾ ਆ। ਹਾਂਜੀ, ਫਿਲਮ ਦਾ ਤਾਂ ਹੋ ਗਿਆ ਯਾਰ ਕੈਂਸਲ, ਕਿਉਂਕਿ ਭਤੀਜ ਆ ਰਹੇ ਨੇ ਬਹੁਤ ਦੂਰ ਤੋਂ, ਉਹਨਾਂ ਦਾ ਫੋਨ ਆ ਗਿਆ। ਚਲੋ ਫਿਲਮ ਫੇਰ ਦੇਖ ਲੂੰਗਾ, ਹੁਣ ਕਿਆ ਕਰ ਸਕਦਾ ਯਾਰ, ਇਹਨੂੰ ਨਾਰਾਜ਼ ਕਰਕੇ ਨਹੀਂ ਨਾ ਆਪਾਂ ਭੇਜਣਾ ਹੈਗਾ। ਬਾਕੀ ਤੁਹਾਨੂੰ ਦਿਖਾਉਣੇ ਆ ਅੱਗੇ। ਆ ਬਾਰਾਂਦਰੀ ਖੜਾ ਹੈਗਾ। ਫਿਲਮ ਦਾ ਤਾਂ ਟਾਈਮ ਲੰਘ ਗਿਆ ਯਾਰ, ਮੈਂ ਕਿਹਾ ਚੱਲ ਇੱਥੇ ਵੀ ਗੇੜਾ ਕੱਢ ਲੈਂਦੇ ਆ, ਮਾਲ ਚ ਆਏ ਵੇ ਤਾਂ ਹੈਗੇ ਆ। ਹਾਂਜੀ, ਇੱਥੇ ਮਾਲ ਚ ਆਇਆ ਸੀ ਆ ਭਤੀਜ ਮਿਲ ਕੇ। ਉਹ ਠੀਕ ਹੋ ਮੁੰਡਿਓ?
ਠੀਕ ਆ, ਠੀਕ ਆ, ਠੀਕ ਆ, ਓਕੇ। ਉਹ ਚਾਹੀਦਾ। ਹਾਂਜੀ, ਮੂਵੀ ਲਈ ਆਪਾਂ ਦੇਖ ਦੋਸਤੋ ਮਾਲ ਦੇ ਵਿੱਚ ਪਟਿਆਲੇ ਜੁਰਾਸਿਕ ਵਰਲਡ ਫਿਲਮ ਦੇਖੀ ਹੈ ਜਿਹੜੀ ਡੱਬ ਲੱਗੀ ਵੀ ਆ, ਘੈਂਟ ਆ ਮੂਵੀ, ਐਨ ਓਕੇ ਰਿਪੋਰਟ। ਤੇ ਹੁਣ ਚੱਲਦੇ ਆਂ ਬਾਈਪੀਐਸ, ਮਾੜੀ ਜੀ ਗੇੜੀ ਲਾ ਕੇ ਫਿਰ ਚੱਲਦੇ ਆਂ ਮਾੜਾ ਮੋਟਾ ਖਾਣ ਪੀਣ ਦਾ ਸਮਾਨ ਲੈ ਕੇ ਪਿੰਡ ਨੂੰ। ਜੁੜੇ ਰਹੋ। ਹੁਣ ਚੱਲਦੇ ਆਂ ਮਾਲ ਚੋਂ ਆਪਾਂ। ਹਾਂਜੀ, ਤੁਰ ਪਏ ਹੁਣ ਮਾਲ ਚੋਂ, ਹੁਣ ਚੱਲਦੇ ਆਂ ਬਾਈਪੀਐਸ, ਉੱਥੇ ਚਾਹ ਚੂ ਪੀਵਾਂਗੇ ਮਾੜੀ ਮੋਟੀ, ਚਾਹ ਪੀ ਕੇ ਫੇਰ ਚੱਲਦੇ ਆਂ ਲੀਲਾ ਭਵਨ, ਉੱਥੋਂ ਖਾਣ ਪੀਣ ਦਾ ਸਮਾਨ ਲੈ ਕੇ ਮਾੜਾ ਮੋਟਾ ਹੋਰ ਘਰ ਵਾਸਤੇ ਸਮਾਨ ਖਰੀਦਣਾ ਸੀ, ਉਹ ਲੈ ਕੇ ਫਿਰ ਆਪਾਂ ਚੱਲਦੇ ਆਂ ਘਰ ਨੂੰ। ਜੁੜੇ ਰਹੋ। ਆਹ ਦੇਖੋ ਪਟਿਆਲੇ ਫੁਹਾਰਾ ਚੌਂਕ ਤੇ ਇੱਥੇ ਫੂਲ ਥੀਏਟਰ 'ਚ ਮੂਵੀਆਂ ਬਹੁਤ ਦੇਖੀਆਂ ਨੇ। ਹਾਂਜੀ, ਪਹੁੰਚ ਗਏ ਆਪਾਂ ਬਾਈਪੀਐਸ। ਉੱਥੇ ਹੁਣ ਪਹਿਲਾਂ ਚਾਹ ਪੀਂਦੇ ਆ, ਚਾਹ ਤੋਂ ਬਾਅਦ ਗੇੜੀ ਲਾਉਣੀ ਆ, ਗੇੜੀ ਤੋਂ ਬਾਅਦ ਫਿਰ ਚੱਲਦੇ ਆ ਲੀਲਾ ਭਵਨ ਕੇ ਐਫ ਸੀ ਵੱਲ। ਠੀਕ ਆ ਜੀ, ਆਜੋ ਹੁਣ ਤੁਹਾਨੂੰ ਦਿਖਾਉਣੇ ਆ। ਆ ਜਿਹੜੇ ਮੇਰੇ ਭਤੀਜ ਬਾਹਰ ਗਏ ਵੇ ਨੇ, ਆ ਦੇਖ ਲਓ ਭਾਈ, ਕਹਿੰਦੇ ਹੁੰਦੇ ਹੋ ਚਾਚੇ ਰੀਲ ਜ਼ਰੂਰ ਬਣਾਈ ਜਾ ਕੇ। ਆਹ ਸੱਚ ਬਲੌਗ ਬਾਈਪੀਐਸ ਆ ਲਓ, ਬਾਈਪੀਐਸ ਤੇ ਘੁੰਮ ਰਹੇ ਹਾਂ। ਹਾਂਜੀ, ਆਜੋ ਬਾਈਪੀਐਸ ਭਾਈ ਮੁੰਡਿਓ, ਆ ਗਿਆ ਮੈਂ। ਚਾਹ ਪੀ ਕੇ ਫਿਰ ਲਾਉਣੇ ਆ ਗੇੜੀਆਂ, ਠੀਕ ਆ ਨਾ? ਫਿਰ ਖਾ ਮੇਰੇ ਕੰਨ ਖਾਈ ਜਾਂਦੇ ਹੁੰਦੇ ਹੋ, ਚਾਚਾ ਆਉਂਦਾ ਨਹੀਂ, ਚਾਚਾ ਆਉਂਦਾ ਨਹੀਂ। ਹੁਣ ਅੱਧਾ ਘੰਟਾ ਇੱਥੇ ਹਾਂ ਮੈਂ, ਜਿਹਨੇ ਵੀ ਆਉਣਾ ਹੈ ਆ ਜਿਓ, ਗੇੜੀਆਂ ਵੀ ਲਾਉਣੇ ਆ ਜਦ ਤੱਕ ਮੈਂ ਕਾਇਮ ਹੋ ਜਾਂ ਚਾਹ ਚੂ ਪੀ ਕੇ। ਐਡਵਾਂਸ। ਆਜੋ ਭਾਈ, ਤੁਹਾਨੂੰ ਚਾਹ ਪਿਲਾ ਦਈਏ ਬਾਹਰ ਵਾਲਿਓ। ਆ ਬਲੌਗ ਸਪੈਸ਼ਲ ਤੁਹਾਡੇ ਵਾਸਤੇ ਬਣਾ ਰਹੇ ਹਾਂ। ਤੁਸੀਂ ਕਹਿੰਦੇ ਹੋ ਚਾਚੇ ਅਸੀਂ ਬਾਹਰ ਬੈਠੇ ਹਾਂ, ਤੁਹਾਨੂੰ ਬਾਈਪੀਐਸ ਦਿਖਾ ਦੇਣਾ ਏ। ਬਾਕੀ ਤੁਹਾਨੂੰ ਲਵ ਜੂ ਆ ਭਾਈ ਮੁੰਡਿਓ, ਵਿੱਚੇ ਕੁੜੀਆਂ ਨੂੰ ਵੀ ਲਵ ਜੂ ਆ, ਖਾਸ ਕਰਕੇ ਡਬਲ ਲਵ ਜੂ। ਹਾਂਜੀ, ਚਾਹ ਪੀ ਰਹੇ ਸੀ ਯਾਰ ਇੱਥੇ ਬਾਈਪੀਐਸ, ਭਤੀਜ ਆ ਗਿਆ। ਮਲੇਰਕੋਟਲੇ ਤੋਂ ਭਤੀਜ ਆ?
ਹਾਂਜੀ ਹਾਂ।
ਕਿਹੜੇ ਭਤੀਜ ਦਾ ਗਾਣਾ ਆਇਆ?
ਆਪਣਾ ਜੀ।
ਗਗਨ ਭੁੱਲਰ ਬਾਈ।
ਠੀਕ ਆ, ਠੀਕ ਆ। ਆਹ ਹਾਂ, ਬੋਲਦੇ ਯਾਰ, ਬੋਲਦੇ।
ਗਗਨ ਭੁੱਲਰ ਜੀ। ਹਾਂਜੀ ਬਾਈ, ਕਿੱਦਾਂ ਸਾਰੇ ਘੈਂਟ? ਆਪਾਂ ਚਾਚਾ ਜੀ ਨੂੰ ਮਿਲੇ, ਆਪਣਾ ਗਾਣਾ ਆਇਆ ਗਗਨ ਭੁੱਲਰ ਬਲੇਮ ਸੌਂਗ, ਤਾਂ ਪਿਆਰ ਰੱਖੇ ਮੇਰਾ ਭਰਾ ਬਣਾ ਕੇ।
ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ ਤੇ ਕਮੈਂਟ ਕਰੋ।
ਠੀਕ ਆ ਯਾਰ, ਮੁੰਡੇ ਦੀ ਨਵਾਂ ਮੁੰਡਾ ਏ, ਨਵਾਂ ਵਿਚਾਰਾ ਸਿੰਗਰ ਆ, ਸਪੋਰਟ ਕਰਿਓ ਯਾਰ, ਠੀਕ ਆ ਨਾ?
ਜਿੰਨਾ ਹੋ ਸਕੇ ਤੇ ਰੀਲਾਂ ਬਣਾਓ, ਜਿੰਨਾ ਹੋ ਸਕੇ ਰੀਲਾਂ ਬਣਾਓ ਬਾਈ, ਠੀਕ ਆ, ਸ਼ੇਅਰ
ਹੋ ਠੀਕ ਹੋ?
ਹਾਂਜੀ ਹਾਂ, ਵਧੀਆ ਚਾਚਾ ਜੀ।
ਕਰੋ।
ਕੋਈ ਗੱਲ ਨਹੀਂ, ਤੇਰਾ ਗਾਣਾ ਚੱਲੂਗਾ ਯਾਰ, ਕੋਈ
ਠੀਕ ਹੈ।
ਠੀਕ ਆ ਬਾਈ,
ਚੱਕਰ ਹੀ ਨਹੀਂ ਹੈਗਾ, ਟਾਈਮ ਲੱਗਦਾ ਹੁੰਦਾ
ਹਾਂਜੀ ਹਾਂ।
ਧੰਨਵਾਦ ਜੀ ਬਹੁਤ ਬਹੁਤ।
ਗਾਣੇ ਨੂੰ, ਕੋਈ ਗੱਲ ਨਹੀਂ, ਖਿੱਚ ਕੇ ਰੱਖ ਯਾਰ।
ਠੀਕ ਹੈ ਜੀ।
ਤੇ ਹੁਣ ਜਾਣ ਲੱਗਿਆ ਦੀ ਯਾਰ ਬਾਈਪੀਐਸ ਕੰਨੀ, ਭਤੀਜ ਆ ਗਿਆ। ਲਵ ਜੂ ਆ ਭਾਈ ਤੁਹਾਨੂੰ ਭਤੀਜਿਆ।
ਲਵ ਜੀ, ਤੁਹਾਨੂੰ ਵੀ ਬਹੁਤ ਬਹੁਤ।
ਹਾਂਜੀ, ਚੱਲਣ ਲੱਗਿਆ ਸੀ ਇੱਥੋਂ ਬਾਈਪੀਐਸ ਤੋਂ, ਭਤੀਜ ਆ ਗਏ ਲੰਗੜੋਈ ਤੋਂ।
ਹਾਂਜੀ ਹਾਂਜੀ, ਲਗੜੋਈ ਤੋਂ।
ਠੀਕ ਆ, ਠੀਕ ਆ, ਠੀਕ ਆ, ਲਵ ਜੂ ਆ ਯਾਰ ਤੁਹਾਨੂੰ ਮੁੰਡਿਓ।
ਓਕੇ ਜੀ ਚਾਚਾ ਜੀ।
ਚਲੋ ਠੀਕ ਆ, ਓਕੇ। ਹਾਂਜੀ, ਹੁਣ ਕੇ ਐਫ ਸੀ ਤੇ ਚੱਲਦੇ ਆ। ਮੈਂ ਕਿਹਾ ਖਾਣ ਪੀਣ ਦਾ ਸਮਾਨ ਫੜ ਲਈਏ, ਫਿਰ ਮਾੜਾ ਮੋਟਾ ਘਰ ਦਾ ਸਮਾਨ ਲੈਣਾ ਏ, ਉਹ ਲੈ ਕੇ ਆਪਾਂ ਚੱਲਦੇ ਆਂ ਫਿਰ ਘਰ ਨੂੰ। ਜਿੰਨਾ ਵੀ ਅੱਜ ਬਲੌਗ ਬਣਿਆ ਪਾ ਦਾਂਗੇ ਫਿਰ। ਹੋ ਠੀਕ ਹੋ? ਹਾਂਜੀ ਮਿੱਤਰ ਪਿਆਰਿਓ, ਭਤੀਜ ਭਤੀਜੀਆਂ ਬਹੁਤ ਮਿਲੇ ਅੱਜ, ਜਿੰਨੇ ਵੀ ਅੱਜ ਮਿਲੇ ਤੁਹਾਡਾ ਧੰਨਵਾਦ। ਤੇ ਆਪਾਂ ਲੈ ਲਿਆ ਖਾਣ ਪੀਣ ਵਾਲਾ ਜੰਗਾੜ, ਚੱਲਦੇ ਆਂ ਹੁਣ ਪਿੰਡ ਨੂੰ ਤੇ ਦਿਖਾਉਣੇ ਆ ਤੁਹਾਨੂੰ ਅੱਗੇ ਜਾ ਕੇ, ਦੇਖਿਓ ਬਲੌਗ। ਹਾਂਜੀ, ਬਾਈ ਨੰਬਰ ਆ ਗਏ, ਚੱਲਦੇ ਆਂ ਹੁਣ ਪਿੰਡ ਨੂੰ। ਹੁਣ ਆ ਗਏ ਆਪਾਂ ਬਾਈ ਨੰਬਰ ਤੇ ਚੱਲਦੇ ਆਂ ਪਿੰਡ ਨੂੰ। ਹਾਂਜੀ, ਪਟਿਆਲੇ ਆ ਤਰਪੜੀ, ਮੈਂ ਕਿਹਾ ਸਬਜ਼ੀ ਸੁਬਜ਼ੀ ਲੈ ਲਈਏ ਮਾੜੀ ਮੋਟੀ, ਦਿਖਾ ਦਾਂ ਤੁਹਾਨੂੰ ਮੰਡੀ ਦਾ ਮਾਹੌਲ। ਆ ਦੇਖੋ ਮੰਡੀ ਲੱਗੀ ਵੀ ਅੱਜ।
ਇੱਕ ਗੱਲ ਹੋਰ ਯਾਰ ਭਤੀਜਿਓ, ਜਦ ਮੈਂ ਫਿਲਮ ਫਿਲਮ ਦੇਖਣ ਆਉਣਾ ਹੁੰਦਾ, ਮੂਵੀ ਦੇਖਣ ਦੇ ਦਿਆ ਕਰੋ ਯਾਰ। ਅੱਜ ਤੁਸੀਂ ਮੇਰਾ ਟਾਈਮ ਲੰਘਾਤਾ ਫਿਲਮ ਦਾ, ਫਿਰ ਮੈਨੂੰ ਕੋਈ ਹੋਰ ਦੇਖਣੀ ਪੈ ਗਈ ਯਾਰ। ਬਾਕੀ ਹੋਰ ਠੀਕ ਆ, ਤੁਹਾਨੂੰ ਲੱਭ ਜੂਗਾ, ਦੇਖ ਲਿਆ ਕਰੋ ਯਾਰ ਮਾੜਾ ਜਿਹਾ। ਹਾਂ ਵੀ ਐਨ ਮੰਡੀ ਭਰੀ ਪਈ ਆ ਭਤੀਜਿਓ, ਮਾਰੋ ਮਾਰ ਹੋਇਆ ਪਿਆ ਕੰਮ। ਗਰਮੀ ਵੀ ਬਹੁਤ ਅੱਜ, ਵੱਟ ਉੱਠ ਰਿਹਾ, ਮੈਨੂੰ ਲੱਗਦਾ ਮੀਂਹ ਮੂੰਹ ਪਊਗਾ ਮੇਰੇ ਹਿਸਾਬ ਨਾਲ। ਹਾਂਜੀ, ਆ ਨਿੱਕਾ ਮੋਟਾ ਘਰ ਦਾ ਸਮਾਨ ਲੈਣਾ ਸੀਗਾ, ਉਹ ਫੇਸ ਵਾਸ਼ ਤਾਂ ਮਿਲਿਆ ਨਹੀਂ ਹੈਗਾ, ਉਹ ਤਾਂ ਅੰਦਰੋਂ ਹੀ ਕਿਸੇ ਬੜੀ ਦੁਕਾਨ ਤੋਂ ਮਿਲੂਗਾ, ਇਹਨਾਂ ਕੋਲ ਹੈ ਨਹੀਂ, ਕਹਿੰਦੇ ਅਸੀਂ ਰੱਖਦੇ ਨਹੀਂ। ਤੇ ਉਹ ਠੀਕ ਹੋ? ਚਾਹ ਚੂ ਪੱਤੀ ਲੈਣੀ ਤੀ, ਹੋਰ ਸੌਦੇ ਪੱਤੇ ਜੇ ਲੈਣੇ ਸੀਗੇ। ਹੋਰ ਦੱਸੋ ਗੱਲਬਾਤ, ਬਾਕੀ ਜੁੜੇ ਰਹੇ ਹੋ, ਤੁਹਾਨੂੰ ਗਾਹਾਂ ਜਾ ਕੇ ਦਿਖਾਉਣੇ ਆ। ਤੇ ਹੁਣ ਚੱਲਦੇ ਆ ਪਿੰਡ ਨੂੰ। ਹਾਂਜੀ, ਘਰ ਆ ਗਏ। ਹਾਂਜੀ, ਪਿੰਡ ਆ ਗਏ ਜੀ। ਤੇ ਹੁਣ ਅੱਜ ਦੇ ਬਲੌਗ ਦੀ ਕਰਦੇ ਆ ਦੀ ਐਂਡ। ਤੇ ਬਲੌਗ ਨੂੰ ਦੇਖਿਓ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। Love you.